ਹਲਕਾ ਸਨੌਰ ਦੇ ਪਿੰਡ ਹਡਾਣਾ ਵਿਖੇ ਸਾਡੇ ਜਿਹੜੇ ਕਾਰਗਿਲ 'ਚ ਸਰਦਾਰ malkit singh ਜੀ ਸ਼ਹੀਦ ਹੋਏ ਸੀ, ਉਹਨਾਂ ਦਾ ਪਰਿਵਾਰ ਤੇ ਸਾਡੇ ਨੂਨਗੜ੍ਹ ਪਰਿਵਾਰ ਦੇ ਮੁਖੀ ਜਾਗਦੋ ਰਹੇ ਜੀ, ਇਹ ਸਮੁੱਚੇ ਪਰਿਵਾਰ ਵੱਲੋਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅੱਜ ਇੱਕ ਸ਼ਰਧਾਂਜਲੀ ਭੇਂਟ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਪਰਮਾਤਮਾ ਜਿਹੜੇ ਸਾਡੇ ਸ਼ਹੀਦ ਨੇ ਉਹ ਹਮੇਸ਼ਾ ਉਹਨਾਂ ਦੀ ਯਾਦਗਾਰਾਂ ਅਸੀਂ ਮਨਾਉਂਦੇ ਰਹੀਏ ਤਾਂ ਕਿ ਦਿੱਤੇ ਹੋਏ ਪੂਰਨਿਆਂ 'ਤੇ ਚੱਲਦੇ ਰਹੀਏ। ਜਿਹੜਾ ਇਹ ਪੰਜਾਬ ਹੈ, ਇਹ ਪੰਜਾਬੀਅਤ ਹੈ ਜਿਹੜੀ, ਇਹ ਸ਼ਹਾਦਤ ਨਾਲ ਹੀ ਬਣੀ ਹੋਈ ਹੈ। ਪੰਜਾਬ ਨੂੰ ਜਿਹੜੀਆਂ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ, ਕੁਰਬਾਨੀਆਂ ਦੇ ਕੇ ਜਿਹੜਾ ਪੰਜਾਬ ਹੈ, ਭਾਰਤ ਆਜ਼ਾਦ ਹੋਇਆ, ਕਿਉਂਕਿ ਸਮੁੱਚੇ ਪੰਜਾਬ 'ਚ, ਸਮੁੱਚੇ ਭਾਰਤ 'ਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ, ਪੰਜਾਬੀਅਤ ਦੀ ਹੈ। ਇਸੇ ਚੀਜ਼ ਨੂੰ ਯਾਦ ਕਰਦੇ ਹਾਂ ਅਸੀਂ ਅੱਜ ਸਾਡੇ ਕਾਰਗਿਲ ਦੇ ਸ਼ਹੀਦ ਸਰਦਾਰ malkit singh ਜੀ ਨੂੰ ਸ਼ਰਧਾਂਜਲੀ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਰਮਾਤਮਾ ਕਰੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ ਨੂੰ ਅਸੀਂ ਪੂਰਾ ਕਰ ਸਕੀਏ।
ਤੇ ਅੱਜ ਦੀ ਰਾਜਨੀਤਿਕ ਸਥਿਤੀ ਬਾਰੇ ਕੀ ਕਹਿਣਾ ਚਾਹੋਗੇ? ਹਲਕਾ ਸਨੌਰ 'ਚ ਰਾਜਨੀਤਿਕ ਸਥਿਤੀ ਬਣੀ ਹੋਈ ਹੈ।
ਜਿਹੜਾ ਹਲਕਾ ਸਨੌਰ ਹੈ ਭਾਜੀ, ਤੁਸੀਂ ਆਪ ਜਾਣਦੇ ਹੋ, ਤੁਹਾਨੂੰ ਸਾਡੇ ਤੋਂ ਵੱਧ ਪਤਾ ਹੈ। ਇਹ ਜਿਹੜੀ ਸਰਕਾਰ ਹੈ, ਇਹ ਸਰਕਾਰ ਬਦਲਾਅ ਵਾਲੀ ਸਰਕਾਰ ਨੇ ਇਹ ਜਿਹਾ ਬਦਲਾਅ ਲਿਆਂਦਾ ਕਿ ਜਿਨ੍ਹਾਂ ਨੇ ਬਦਲਾਅ ਵਾਲਾ ਬਟਨ ਦੱਬਿਆ ਉਹ ਹੀ ਅੱਜ ਸਭ ਤੋਂ ਵੱਧ ਚੀਕ ਰਹੇ ਨੇ। ਹਲਕਾ ਸਨੌਰ ਦੇ ਵਿੱਚ ਕੋਈ ਹੁਣ ਇਸ ਟਾਈਮ 'ਤੇ ਕੋਈ ਵੀ ਜਿਹੜਾ ਕਮਾਂਡਰ ਜਾਂ ਇਸ ਹਲਕੇ ਦਾ ਜਿਹੜਾ ਨੁਮਾਇੰਦਾ ਹੈ ਉਹ ਨਹੀਂ ਇਸ ਟਾਈਮ ਹੈਗਾ। ਸੋ ਅਸੀਂ ਤਾਂ ਇਹੀ ਸਾਡੇ ਵਿਰੋਧੀ ਧਿਰ ਦੇ ਵਿੱਚ ਹੋਣ ਕਰਕੇ ਸ੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਲਗਾਤਾਰ ਹੜ੍ਹਾਂ ਦੀ ਮਾਰ ਕਰਕੇ ਲੋਕਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ ਨੇ, ਲੋਕਾਂ ਦਾ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਮਾਲ ਡੰਗਰ ਦਾ ਨੁਕਸਾਨ ਹੋਇਆ, ਉਹਦੇ ਜੋ ਬਣਦਾ ਮੁਆਵਜ਼ਾ ਹੈ, ਸੁੱਤੀ ਹੋਈ ਸਰਕਾਰ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਜਗਾਉਣਾ ਸਾਡਾ ਫਰਜ਼ ਹੈ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹਦਾ ਬਣਦਾ ਮੁਆਵਜ਼ਾ ਦਿੱਤਾ ਜਾਏ। ਕਿਉਂਕਿ ਜਿਹੜਾ ਸਰਕਾਰ ਨੇ 15,000 ਅਨਾਉਂਸ ਕੀਤਾ ਉਹ ਵੀ ਅੱਜ ਤੱਕ ਇਹ ਸਰਕਾਰ ਸਿਰਫ ਅਨਾਉਂਸ ਵਾਲੀ ਹੈ, ਕੋਈ ਵੀ ਵਾਅਦਾ, ਕਿਉਂਕਿ ਪ੍ਰੈਸ ਸਾਡੇ ਤੋਂ ਵੱਧ ਜਾਣਦੀ ਹੈ, ਇੱਕ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ।
ਹੁਣ ਕੁਝ ਜੇਕਰ ਇੰਚਾਰਜ ਲਗਾਇਆ ਜਾਵੇ ਰਹਿੰਦੇ ਸਮੇਂ ਦੇ ਲਈ ਹਲਕਾ ਸਨੌਰ ਦੇ ਵਿੱਚ, ਤੇ ਉਸ ਬਾਰੇ ਕੀ ਕਹਿਣਾ ਹੈ ਕਿ ਇੰਚਾਰਜ ਦੁਆਰਾ ਵਿਕਾਸ ਕਾਰਜ ਕੀਤੇ ਜਾਣਗੇ, ਕੁਛ ਹੋਏਗੀ ਜਨਤਾ ਜੀ?
ਇਹ ਜਿਹੜੀ ਇਹ ਪਾਰਟੀ ਹੈ, ਇਹ ਪਾਰਟੀ ਦਾ ਫੈਸਲਾ ਹੈ। ਅਸੀਂ ਤਾਂ ਸ੍ਰੋਮਣੀ ਅਕਾਲੀ ਦਲ ਵੱਲੋਂ ਸਾਡਾ ਫਰਜ਼ ਹੈ ਹਾਂ ਦਾ ਨਾਅਰਾ ਮਾਰਨਾ, ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਸੁੱਤੀ ਹੋਈ ਸਰਕਾਰ ਨੂੰ ਜਗਾਉਣਾ। ਜਿਹੜੇ ਲੋਕਾਂ ਦੇ ਰਹਿੰਦੇ ਕੰਮ ਨੇ, ਕਿਉਂਕਿ ਹਲਕੇ ਦੇ ਵਿੱਚ ਕੋਈ ਵੀ ਇਹ ਜਿਹਾ ਸੜਕ ਜਾਂ ਕੋਈ ਵੀ ਕੰਮ ਤੁਹਾਨੂੰ, ਕੋਈ ਵੀ ਇੰਡਸਟਰੀ, ਇਹ ਸੁੱਤੀ ਹੋਈ ਸਰਕਾਰ ਨੇ 3 ਸਾਲਾਂ ਦੇ ਵਿੱਚ ਇੱਕ ਵੀ ਕੰਮ ਇਹ ਜਿਹਾ ਨਹੀਂ ਕੀਤਾ ਜਿਹਦੇ ਨਾਲ ਸਾਡੇ ਨੌਜਵਾਨਾਂ ਨੂੰ, ਸਾਡੇ ਪੰਜਾਬ ਨੂੰ ਕੋਈ ਨੌਜਵਾਨੀ ਨੂੰ ਇੱਥੇ ਰੁਜ਼ਗਾਰ ਮਿਲ ਸਕੇ ਜਾਂ ਜਿਹੜਾ ਨੌਜਵਾਨ ਹੈ ਆਪਦਾ ਭਵਿੱਖ ਸਹੀ ਢੰਗ ਨਾਲ, ਆਪਦਾ ਜੀਵਨ ਹੈ ਜਿਹੜਾ ਉਹ ਸਹੀ ਢੰਗ ਨਾਲ ਬਿਤਾ ਸਕੇ।